ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਚੱਬੇਵਾਲ ਦਾ ਪਿੰਡ ਅਜਨੋਹਾ ਤੇ ਬਿਸਦੋਆਬਾ ਨਹਿਰ ਤੇ ਇਹ ਸੈਫਨ ਬਣਿਆ ਹੋਇਆ, ਲਗਭਗ 12 ਖਾਨੇ ਬਣੇ ਹੋਏ ਨੇ ਜੀ। ਤੇ ਇਹ ਮਾਈਓ ਪੱਟੀ ਵਾਲੇ ਪੁਲ ਤੇ ਵੱਡੋਂ ਦੇ ਪੁਲ ਦੇ ਵਿਚਕਾਰ ਵਾ ਜੀ। ਤੇ ਇੱਥੇ ਵੀ ਕਾਫੀ ਪਾਣੀ ਪਹੁੰਚਾ ਹੋਇਆ ਹੈ। ਕੁੱਕੜਾਂ ਦਾ ਜੋ ਚੋਅ ਟੁੱਟਾ ਸੀ ਬੰਨ੍ਹ, ਉਹ ਰਿਪੇਅਰ ਨਹੀਂ ਹੋਇਆ ਤਾਂ ਇਹ ਹਾਲਾਤ ਹੋਏ ਆ ਜੀ। ਉਹ ਜੇ ਰਿਪੇਅਰ ਹੋਇਆ ਹੁੰਦਾ ਤੇ ਪਾਣੀ ਆਉਣ ਦੀ ਸੰਭਾਵਨਾ ਘੱਟ ਸੀ, ਉਹ ਸਿੱਧਾ ਪਚੋੜੇ ਵਾਲੀ ਚੋਣ ਜਾਣਾ ਸੀ ਪਾਣੀ। ਤੇ ਪਾਣੀ ਕਾਫੀ ਹੈ, ਤੁਸੀਂ ਦੇਖ ਸਕਦੇ ਹੋ।
ਘੋੜੇ ਵਾਂਗੂ ਭੱਜਦਾ ਪੱਤਾ। ਦੇ ਦੋ ਤਾਂ ਪੱਤਾ ਘੋੜੇ ਵਾਂਗੂ ਭੱਜਦਾ। ਥੱਲੇ ਤਾਂ ਉਹ ਚੈੱਕ ਕਰ ਲਿਆ ਮੈਂ। ਮੇਰੇ ਪੈਰਾਂ ਨੂੰ ਇੱਧਰ। ਓਏ, ਉਹ ਚੱਪਲ ਨਾ ਰੱਖੀ ਵਿੱਚ, ਨਹੀਂ ਤਾਂ ਚੱਪਲ ਰੁੜ ਗਈ। ਫੇਰ ਕਿੱਥੇ ਜਾਣੀ? ਫੇਰ ਵਿੱਚ ਡੁੱਬ ਜਾਣੀ। ਤੇ ਉਹ
ਪਾਣੀ ਅੱਜ 31 ਤਰੀਕ, 8ਵਾਂ ਮਹੀਨਾ ਤੇ 2025।